ਹਾਂਜੀ, ਸੋ ਅੱਜ ਸਾਡਾ ਸਵਿਟਜ਼ਰਲੈਂਡ 'ਚ ਪਹਿਲਾ ਦਿਨ ਹੈ ਤੇ ਅੱਜ ਅਸੀਂ ਘੁੰਮਣ ਜਾ ਰਹੇ ਹਾਂ ਜ਼ੁਰਿਕ ਸਿਟੀ, ਜਿਹੜਾ ਕਿ ਸਭ ਤੋਂ ਵੱਧ ਮੇਨ ਅਟਰੈਕਸ਼ਨ ਹੈ ਇੱਥੇ ਦੀ। ਤੇ ਇਸੇ ਸ਼ਹਿਰ 'ਚ ਹੀ ਏਅਰਪੋਰਟ ਪੈਂਦਾ ਤੇ ਸਭ ਤੋਂ ਵੱਧ ਜਿਹੜੇ ਟੂਰਿਸਟ ਹੈ ਇਸੇ ਸ਼ਹਿਰ ਨੂੰ ਦੇਖਣ ਆਉਂਦੇ ਆ। ਕੱਲ ਅਸੀਂ ਏਅਰਪੋਰਟ ਦੇ ਨੇੜੇ ਹੀ ਇੱਥੇ ਆਪਣਾ ਇੱਕ ਅਪਾਰਟਮੈਂਟ ਲਿਆ ਸੀ, ਪਿਛਲੇ ਪਾਸੇ ਸਾਰਾ ਹੋਟਲ ਹੈ ਤੇ ਬੜਾ ਵਧੀਆ ਮ, ਰਹਿਣ ਸਹਿਣ ਲਈ ਲਈ ਬਣਿਆ ਹੋਇਆ ਹੈਗਾ। ਇੱਥੋਂ ਅੱਜ ਅਸੀਂ ਜ਼ੁਰਿਕ ਸ਼ਹਿਰ ਜਿਹੜਾ ਜਾਣਾ ਹੈ, ਮੇਨ ਜਿਹੜਾ ਅ, ਮਤਲਬ ਦੇਖਣ ਵਾਲਾ ਹੈ, ਉਹ ਇੱਥੋਂ ਗਿਆਰਾਂ ਕਿਲੋਮੀਟਰ ਹੈ ਕੋਈ ਗਿਆਰਾਂ ਕਿਲੋਮੀਟਰ। ਅਸੀਂ ਟ੍ਰੇਨ ਤੇ ਜਾਵਾਂਗੇ। ਟ੍ਰੇਨ ਤੇ ਨਾਲ ਅ, ਡੈਡੀ, ਮੰਮੀ ਡੈਡੀ ਹੋਣਿਆਂ ਨੂੰ ਸਾਰਾ ਐਕਸਪੀਰੀਅੰਸ ਕਰਾਉਂਦੇ ਆ ਕਿ ਇੱਥੋਂ ਦੀਆਂ ਟ੍ਰੇਨਸ ਕਿਹੋ ਜਿਹੀਆਂ ਹੈ ਤੇ ਸਵਿਟਜ਼ਰਲੈਂਡ 'ਚ ਸਾਡਾ ਪਹਿਲਾ ਦਿਨ ਅੱਜ ਕਿਵੇਂ ਰਹਿੰਦਾ ਹੈ, ਉਹ ਸਾਰਾ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਸੋ ਜਿੱਥੇ ਅਸੀਂ ਰਹਿ ਰਹੇ ਹਾਂ, ਕੁਝ ਇਸ ਤਰ੍ਹਾਂ ਦਾ ਇਲਾਕਾ ਹੈ ਸਾਰਾ, ਇਹ ਮੈਂ ਤੁਹਾਨੂੰ ਦਿਖਾਦਾ। ਤੇ ਇਹ ਜਿਹੜਾ ਏਰੀਆ, ਇਹਦਾ ਨਾਮ ਗਲੈਟਬਰਗ ਆ। ਗਲੈਟਬਰਗ ਇਹ ਵੀ ਪੈਂਦਾ ਜ਼ੁਰਿਕ ਦੇ ਵਿੱਚ ਹੀ ਹੈ, ਪਰ ਜਿਵੇਂ ਸ਼ਹਿਰ ਦੇ ਅਲੱਗ-ਅਲੱਗ ਏਰੀਆ ਹੁੰਦੇ ਨੇ, ਕੁਝ ਇਸ ਤਰ੍ਹਾਂ ਦੇ ਘਰ ਆ। ਰੈਜ਼ੀਡੈਂਸ਼ੀਅਲ ਏਰੀਆ ਜ਼ਿਆਦਾ ਲੱਗਦਾ। ਇੱਥੋਂ ਦੋ ਮਿੰਟ ਦੀ ਵਾਕ ਤੇ ਸਟੇਸ਼ਨ ਹੈਗਾ ਤੇ ਅਸੀਂ ਸਟੇਸ਼ਨ ਤੇ ਜਾ ਰਹੇ ਹਾਂ। ਜਦੋਂ ਹੀ ਸਵਿਟਜ਼ਰਲੈਂਡ ਬੰਦਾ ਆ ਜਾਂਦਾ ਨਾ, ਗ੍ਰੀਨਰੀ ਆਲਾ ਦੁਆਲਾ, ਹੋਰ ਖੁੱਲੇ ਖੁੱਲੇ ਘਰ ਆ ਦੇਖੋ, ਇਹੋ ਜਿਹਾ ਕੁਝ ਤੁਹਾਨੂੰ ਦੇਖਣ ਨੂੰ ਮਿਲਦਾ ਹੈ। ਜਿਹੜਾ ਨਾ ਇਹ ਏਰੀਆ ਹੈਗਾ, ਇਹ ਵੀ ਸ਼ਹਿਰ ਹੈ। ਸ਼ਹਿਰ ਇੱਥੋਂ ਦੇ ਬੜੇ ਸੋਹਣੇ ਤੇ ਸ਼ਾਂਤ ਜਿਹੇ, ਤੁਸੀਂ ਪਿੰਡ ਨਹੀਂ ਕਹਿ ਸਕਦੇ ਕਿਤੇ, ਐਂ ਲੱਗੇ ਤੁਹਾਨੂੰ ਵੀ ਬਾਹਲੀ ਸ਼ਾਂਤੀ ਆ। ਤੇ ਸ਼ਹਿਰ ਵੀ ਇੱਥੇ ਮੇਨ ਪੰਜ ਚਾਰ ਹੀ ਆ, ਬੈਰਨ ਹੈ ਮੈਨੂੰ ਲੱਗਦਾ, ਬਾਸਲ ਹੈ ਤੇ ਇੱਕ ਖੁਸ਼ੀ ਕਿਹੜਾ ਸੀਗਾ, ਇੰਟਰਲਾਕਨ ਹੈ ਮੇਨ ਛੋਟਾ ਜਿਹਾ, ਜ਼ੁਰਿਕ ਹੈ, ਜਨੇਵਾ, ਬਸ ਸਾਨੂੰ ਇੰਨੇ ਕੁ ਪਤਾ ਹੈ। ਲੁਸਰਨ ਹੈ, ਲੂਜ਼ਰਨ। ਸੋ ਇਹ ਅਸੀਂ ਪਹੁੰਚ ਗਏ ਹਾਂ ਜੀ ਇੱਥੋਂ ਦੇ ਸਟੇਸ਼ਨ ਤੇ, ਤੇ ਇੱਥੋਂ ਅਸੀਂ ਜਿਹੜੀ ਟ੍ਰੇਨ ਫੜਨੀ ਆ, ਉਹ Zurich main station, Zurich H B ਬੋਲ ਦਿੰਦੇ ਆ, ਉਹਦੀ ਲੈਣੀ ਹੈ। ਤੇ
ਆਪਣੇ ਤਾਂ ਆਪਣੇ ਕੁੱਤੇ ਸਭ ਨੂੰ ਸੋਹਣੇ ਲੱਗਦੇ ਨੇ।
ਅੱਗੇ ਟਿਕਟ ਟਿਕਟਸ ਖੁਸ਼ੀ ਕਿੱਥੇ ਮਿਲਣਗੀਆਂ?
ਮੈਨੂੰ ਲੱਗਦਾ ਉਧਰਲੀ ਸਾਈਡ ਅੰਦਰ ਆਜੋ।
ਚਲੀਏ।
ਡੈਡੀ ਕਹਿੰਦੇ ਟ੍ਰੇਨ ਦੀ ਲੀਹ ਐ ਲੱਗਦੀ ਨਹੀਂ ਤਾਂ ਸੜਕ ਹੀ ਲੱਗਦੀ ਹੈ।
ਇਹ ਡੈਡੀ ਤੁਰ ਕੇ ਪਾਰ ਵੀ ਨਹੀਂ ਕਰਨੀ ਤੇ ਜੁਰਮਾਨੇ ਬਹੁਤ ਨੇ। ਆਪਾਂ ਨੂੰ ਐਂ ਹੁੰਦਾ ਜਿਵੇਂ ਆਪਾਂ ਇੰਡੀਆ ਚ ਲੰਘ ਜਾਂਦੇ ਆ। ਗੱਲਬਾਤ ਲੱਗਦੀ ਹੈ ਕੋਈ ਵੀ ਸੋਹਣੇ ਦੇਸ਼ ਚ ਆਏ ਆ?
ਪੂਰੀ।
ਪੂਰੀ ਗੱਲਬਾਤ ਲੱਗ ਰਹੀ ਹੈ।
ਸਿਰਾ ਲੱਗ ਗਿਆ।
ਹੂੰ, ਹਜੇ ਤਾਂ ਅੱਗੇ ਅੱਗੇ ਦੇਖਿਓ, ਸ਼ਹਿਰ 'ਚ ਜਾਵਾਂਗੇ।
ਹਜੇ ਤਾਂ ਡੈਡੀ ਆਪਾਂ ਇੱਕ ਸਾਈਡ ਤੇ ਆ, ਜਿਹੜਾ ਮੇਨ ਸ਼ਹਿਰ ਹੈ ਨਾ ਨਾ ਪਪੂਲਰ ਹੈ ਟੂਰਿਸਟ ਲਈ, ਉਹ ਅੱਗੇ ਉੱਥੇ ਹੀ ਚੱਲੇ ਆਪਾਂ ਹੁਣ।
ਉਹ ਅੱਗੇ ਆ। ਇਹ ਇੱਥੇ ਟਿਕਟ ਲਈ ਮਸ਼ੀਨਸ ਲੱਗੀਆਂ ਹੋਈਆਂ ਨੇ, ਜਾਂ ਤੁਸੀਂ ਨਾ ਐਸ ਬੀ ਬੀ ਆ ਐਪ ਹੈ, ਐਪ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਨਿਊਰੀ ਕੈਚ ਵੀ ਲੈਣਾ।
ਹਾਂਜੀ, ਜ਼ੁਰਿਕ ਐਚ ਬੀ ਭਰ ਦਿਓ ਤੇ ਐਪ ਡਾਊਨਲੋਡ ਕਰ ਸਕਦੇ ਹੋ। ਚਾਰ ਰਣਜਨ ਦੀ ਪਤਾ ਨਹੀਂ ਲੱਗੂ, ਪਤਾ ਨਹੀਂ ਨਾ ਯਾਰ, ਜਾਂ ਇਨਫੈਂਟ ਦੀ ਦੇਖ ਲਿਓ, ਇਨਫੈਂਟ ਦੀ ਦੇਖ ਲਿਓ ਜੇ ਹੈਗੀ ਆ।
ਹੁਣ ਆਪਾਂ ਨੂੰ ਇਹ ਵੀ ਨਹੀਂ ਪਤਾ ਰਿਪਨ।
ਭੱਜ ਕੇ ਪਹੁੰਚੇ, ਟ੍ਰੇਨ ਆ ਗਈ, ਲੇਟ ਹੋ ਗਏ ਸੀ। ਮੈਂ ਕੁਝ ਖਾਣ ਪੀਣ ਦੇ ਲਈ ਰੁਕ ਗਿਆ, ਮੈਂ ਕਿਹਾ ਖਾਣ ਪੀਣ ਦੇ ਲਈ ਲੈ ਲਿਆ ਕੁਛ ਮਾੜਾ ਮੋਟਾ।
ਡੈਡੀ ਕਹਿੰਦਾ ਇਹਦਾ ਪੰਜ ਚਾਰ ਮਿੰਟ ਲੇਟ ਵੀ ਹੋਊਗੀ। ਮੈਂ ਕਿਹਾ ਇਹ ਲੇਟ ਨਹੀਂ ਹੁੰਦੀਆਂ, ਇਹ ਆਪਣੇ ਵਾਲਾ ਕੰਮ ਨਹੀਂ ਹੈ, ਸਵਿਟਜ਼ਰਲੈਂਡ ਹੈ, ਇੱਥੇ ਨਹੀਂ ਕੋਈ ਲੇਟ ਹੁੰਦੀ ਟ੍ਰੇਨ,
ਇਹ ਪਹਿਲਾਂ ਜ਼ਰੂਰ ਆ ਜਾਂਦੀਆਂ ਡੈਡੀ, ਪਰ ਲੇਟ ਨਹੀਂ ਹੁੰਦੀਆਂ।
ਇਹ ਐਨ ਟਾਈਮ ਤੇ ਆਉਂਦੀ ਹੈ। ਉਹ ਥੱਲੋਂ ਦੇਖੋ ਸਟਾਲਰ ਚੜਾਉਣ ਲਈ ਆ, ਖੁੱਲ ਗਿਆ। ਧਿਆਨ ਨਾਲ ਜਾਇਓ। ਚਲੋ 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 ਚਲੋ, ਖੜ ਜਾਓ। ਇਹ ਅਸੀਂ ਪਹੁੰਚ ਗਏ ਹਾਂ ਜ਼ੁਰਿਕ ਦੇ ਮੇਨ ਸਟੇਸ਼ਨ ਤੇ, ਸਭ ਤੋਂ ਵੱਡਾ ਸਟੇਸ਼ਨ ਹੈ। ਪੂਰੇ ਯੂਰਪ ਨੂੰ ਇੱਥੋਂ ਟ੍ਰੇਨ ਚੱਲਦੀਆਂ, ਭਾਵੇਂ German, France, Netherland, Belgium, Austria, Denmark, ਕਿਤੇ ਵੀ ਵਗ ਜਾਓ ਇੱਥੋਂ ਸਾਰੇ ਕਿਤੋਂ ਜੇ ਤੁਸੀਂ ਪੂਰੇ ਯੂਰਪ ਨੂੰ ਘੁੰਮਣਾ। ਇਹ ਵੱਡਾ ਸਟੇਸ਼ਨ ਹੈ ਇੱਥੋਂ ਦਾ ਤੇ ਸ਼ਹਿਰ ਦਾ ਵੀ ਮੇਨ ਸਟੇਸ਼ਨ ਹੈ ਇਹਦਾ। ਬਾਹਰਲੇ ਪਾਸੇ ਨਿਕਲਦੇ ਆ, ਦਿਖਾਉਣੇ ਤੁਹਾਨੂੰ ਆਲਾ ਦੁਆਲਾ ਅੱਜ ਸ਼ਹਿਰ ਦਾ। ਮੌਸਮ ਅੱਜ ਕੁਛ ਹੱਦ ਤੱਕ ਵਧੀਆ ਹੈ, ਥੋੜੀ ਥੋੜੀ ਬੱਦਲਵਾਈ ਹੈ। ਕੱਲ ਜਦੋਂ ਅਸੀਂ ਇੱਥੇ ਪਹੁੰਚੇ ਸੀਗੇ, ਕੱਲ ਤਾਂ ਪੂਰੀ ਜ਼ਿਆਦਾ ਤਿੱਖੀ ਧੁੱਪ ਸੀ। ਸਵਿਟਜ਼ਰਲੈਂਡ ਦਾ ਇਹੋ ਜਿਹਾ ਰੂਪ ਅਸੀਂ ਪਹਿਲੀ ਵਾਰੀ ਦੇਖਿਆ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਚੌਥੀ ਵਾਰ ਆਏ ਹਾਂ ਤੇ ਸਭ ਤੋਂ ਵੱਧ ਗਰਮੀ ਅਸੀਂ ਐਤਕੀ ਦੇਖ ਰਹੇ ਹਾਂ, ਕਿਉਂਕਿ ਮਹੀਨਾ ਵੀ ਜੁਲਾਈ ਦਾ। ਤੇ ਬਾਕੀ ਮੈਂ ਨਿਊਜ਼ 'ਚ ਵੀ ਪੜ੍ਹਿਆ ਸੀ, ਕਹਿੰਦਾ ਹੀਟ ਵੇਵ ਚੱਲ ਰਹੀ ਹੈ ਇਸ ਟਾਈਮ ਪੂਰੇ ਯੂਰਪ ਦੇ ਵਿੱਚ। ਰੁਕ ਜਾਓ, ਚੱਲਦੇ ਹਾਂ। ਐਂਬੂਲੈਂਸ ਆ, ਡੈਡੀ ਨੂੰ ਦਿਖਾਓ। ਇਹ ਇੱਥੇ ਸਾਰੇ ਰਾਹ ਛੱਡਦੇ ਆ। ਇਹੋ ਜਿਹੇ ਦੇਸ਼ਾਂ 'ਚ ਨਾ ਜਦੋਂ ਕਦੇ ਆਉਨੇ ਆ ਜਾਂਦੇ ਆ ਤੇ ਮੋਸਟਲੀ ਇਹ ਬੰਦਾ ਐਕਸਪੈਕਟ ਕਰਦਾ ਵੀ ਠੰਡ ਹੋਊਗੀ ਸਵਿਟਜ਼ਰਲੈਂਡ ਦਾ ਖਾਸ ਕਰਕੇ, ਕਿਉਂਕਿ ਠੰਡਾ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਜ਼ਿਆਦਾ ਨਹੀਂ ਕੁਛ, ਧੁੱਪ ਤਿੱਖੀ ਹੈ ਵੈਸੇ, ਪੱਚੀ ਛੱਬੀ ਡਿਗਰੀ ਟੈਂਪਰੇਚਰ ਹੈ, ਪੱਚੀ ਛੱਬੀ ਠੀਕ ਹੈ। ਸਾਈਕਲ ਦੇਖੋ ਡੈਡੀ ਆ ਕਿੰਨੇ ਖੜੇ ਆ ਇੱਥੇ। ਮੋਸਟਲੀ ਲੋਕ ਸਾਈਕਲ ਯੂਜ਼ ਕਰਦੇ ਆ, ਗੋਰੇ ਸਾਈਕਲ ਚਲਾਉਂਦੇ ਆ, ਆਪਾਂ ਇਹਨਾਂ ਵਾਲੀਆਂ ਬਣਾਈਆਂ ਚੀਜ਼ਾਂ ਦੇ ਮੋਟਰਸਾਈਕਲਾਂ ਤੇ ਹੋ ਗਏ।
ਆਪਣੇ ਪਿੰਡਾਂ ਵਾਲਿਆਂ ਨੇ ਵੇਚ ਵੂਚ ਦਿੱਤੇ ਸਾਰੇ। ਆਪ ਇਹਨਾਂ ਨੇ ਜਿਹੜੀਆਂ ਆਪਣੀਆਂ ਪੁਰਾਣੀਆਂ ਚੀਜ਼ਾਂ ਸੀ, ਉਹ ਆਪਣੀਆਂ ਸਟਿਆਤੀਆਂ ਕਬਾੜ 'ਚ।
ਮੈਂ ਡੈਡੀ ਨੂੰ ਪੁੱਛ ਰਿਹਾ ਸੀਗਾ, ਮੈਂ ਕਿਹਾ ਥੋੜਾ ਥੋੜਾ ਫਰਕ ਜਿਹਾ ਤੁਹਾਨੂੰ ਲੱਗਿਆ ਵੀ ਹਾਂ ਬਾਹਰਲੇ ਦੇਸ਼ ਆ ਗਏ ਅਸੀਂ? ਲੱਗ ਰਿਹਾ ਪੂਰਾ ਲੱਗ ਰਿਹਾ, ਕਹਿੰਦੇ ਸਾਫ਼ ਸਫਾਈ ਪੂਰੀ ਦੇਖਣ ਨੂੰ ਮਿਲ ਰਹੀ ਹੈ ਤੇ ਹੋਰ ਵੀ ਸੋਹਣਾ, ਕਹਿੰਦੇ ਇੰਨਾ ਸੋਹਣਾ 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 ਲੱਗ ਰਿਹਾ ਹੈਗਾ। ਤੇ ਜ਼ੁਰਿਕ ਜਿਹੜਾ ਸ਼ਹਿਰ ਹੈ, ਮੇਨ ਸ਼ਹਿਰ ਹੈਗਾ, ਜਿਵੇਂ ਤੁਹਾਨੂੰ ਦੱਸਿਆ ਇੱਥੋਂ ਦਾ ਕਾਫੀ ਸਾਰੀਆਂ ਅਟਰੈਕਸ਼ਨ ਨੇ ਇੱਥੇ ਘੁੰਮਣ ਫਿਰਨ ਵਾਲੀਆਂ, ਦੇਖਣ ਵਾਲੀਆਂ। ਤਾਂ ਦੋ ਦਿਨ ਇੱਥੇ ਵਧੀਆ ਟਾਈਮ ਸਪੈਂਡ ਹੋ ਸਕਦਾ ਹੈਗਾ। ਤੇ ਹੁਣ ਅਸੀਂ ਇਹਨਾਂ ਨੂੰ ਜਿਹੜੀਆਂ ਇੱਥੋਂ ਦੀਆਂ ਘੁੰਮਣ ਫਿਰਨ ਵਾਲੀਆਂ ਜਿੰਨੀਆਂ ਮਸ਼ਹੂਰ ਥਾਵਾਂ ਨੇ, ਅਸੀਂ ਇਹਨਾਂ ਨੂੰ ਉੱਥੇ ਉੱਥੇ ਲੈ ਕੇ ਚੱਲੇ ਹਾਂ ਤੇ ਉਹ ਸਾਰਾ ਕੁਝ ਇਹਨਾਂ ਨੂੰ ਅਸੀਂ ਦਿਖਾ ਕੇ ਲਿਆਉਂਦੇ ਹਾਂ।
ਇਹ ਨੇ ਜੀ ਇਹਨਾਂ ਦੇ ਬੱਸ ਅੱਡੇ, ਬੱਸ ਅੱਡੇ ਹੀ ਕਹਿ ਸਕਦੇ ਹੋ ਤੁਸੀਂ, ਪਰ ਇਹਨੂੰ ਵੈਸੇ ਬੋਲਦੇ ਟਰੈਮ ਹੁੰਦੇ ਆ। ਤੇ ਬੱਸਸ ਵੀ ਇਸੇ ਰੂਟ ਤੇ ਚੱਲਦੇ ਆ। ਬੱਸ ਆ ਗਈ ਪਿੱਛੇ, ਉਹ ਟਰੈਮ ਲੰਘ ਗਈ ਸੀ। ਤੇ ਇਹ ਕੁਛ ਇਹੋ ਜਿਹੇ ਹੁੰਦੇ ਆ। ਇਹਨਾਂ ਦੀਆਂ ਵੀ ਟਿਕਟਸ ਇੱਥੋਂ ਹੀ ਮਿਲ ਜਾਂਦੀਆਂ। ਸ਼ਹਿਰ ਘੁੰਮਣ ਲਈ ਸਭ ਤੋਂ ਵਧੀਆ ਤਰੀਕਾ ਇਹ, ਪਰ ਅਸੀਂ ਤਾਂ ਪੈਦਲ ਹੀ ਘੁੰਮ ਰਹੇ ਹਾਂ। ਇੰਨਾ ਵੱਡਾ ਵੀ ਨਹੀਂ ਹੈਗਾ ਇਹ ਸ਼ਹਿਰ ਕਿ ਤੁਸੀਂ ਟਰਾਂਸਪੋਰਟ ਤੁਹਾਨੂੰ ਲੈਣੀ ਪਵੇ। ਛੋਟਾ ਜਿਹਾ ਸ਼ਹਿਰ ਹੈ ਜ਼ੁਰਿਕ। ਪਰ ਇਹ ਸਾਰਾ ਨਵਾਂ ਜ਼ੁਰਿਕ ਆ ਜਿੰਨਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੇ ਵੈਸੇ ਪੁਰਾਣਾ ਵੀ ਹੈਗਾ ਇਹ ਓਲਡ ਜ਼ੁਰਿਕ ਜਿਹੜਾ ਪੁਰਾਣੇ ਜ਼ਮਾਨੇ ਦਾ ਹੁੰਦਾ ਸੀਗਾ। ਤੇ ਉਧਰਲੇ ਪਾਸੇ ਵੀ ਥੋੜਾ ਜਿਹਾ ਲੈ ਜਾਂਗੇ। ਸਾਫ ਸਫਾਈ ਤੇ ਰੌਣਕ ਮੇਲਾ ਬਹੁਤ ਜ਼ਿਆਦਾ। ਪਬਲਿਕ ਟਰਾਂਸਪੋਰਟ ਇੱਥੇ ਇੰਨੀ ਜ਼ਿਆਦਾ, ਤੁਸੀਂ ਦੇਖ ਲਓ ਇੱਕ ਮਿੰਟ ਮਿੰਟ ਤੇ ਤੁਹਾਨੂੰ ਇੱਥੇ ਆ ਟਰੈਮਸ ਘੁੰਮਦੀਆਂ ਮਿਲਣਗੀਆਂ ਥਾਂ ਥਾਂ, ਜਿੱਥੇ ਜਿੱਥੇ ਨਾ ਤੁਹਾਨੂੰ ਜਗ੍ਹਾ ਜਗ੍ਹਾ ਟਰੈਮਸ ਤੁਰਦੀਆਂ ਫਿਰਦੀਆਂ ਮਿਲਣਗੀਆਂ ਸ਼ਹਿਰ 'ਚ। ਕਿਤੋਂ ਕਿਤੇ ਵੀ ਤੁਸੀਂ ਜਾ ਸਕਦੇ ਹੋ। ਇੱਕ ਲੰਘ ਜਾਂਦੀ ਹੈ, ਇੱਕ ਆ ਜਾਂਦੀ ਆ। ਛੋਟੇ ਜਿਹੇ ਸ਼ਹਿਰ 'ਚ ਹੀ ਇੰਨੀ ਪਬਲਿਕ ਟਰਾਂਸਪੋਰਟ ਆ। ਆਹ ਸਟੇਸ਼ਨ ਦਾ ਨਾਮ ਹੁੰਦਾ ਜਿੱਥੇ ਇੱਥੇ ਖੜੇ ਹੁੰਦੇ ਆ। ਡੇ ਪਾਸ ਵੀ ਬਣ ਜਾਂਦਾ ਇੱਥੇ, ਜੇ ਪੂਰਾ ਦਿਨ ਘੁੰਮਣਾ ਨਾ, ਇੱਕ ਡੇ ਪਾਸ ਦੇ ਦਿੰਦੇ ਆ। ਉਹ ਡੇ ਪਾਸ ਦੇ ਰਾਹੀਂ ਤੁਸੀਂ ਸਾਰੇ ਦਿਨ ਟਰੈਵਲ ਕਰ ਸਕਦੇ ਹੋ। ਮੇਰੇ ਖਿਆਲ 'ਚ ਚੌਦਾਂ ਪੰਦਰਾਂ ਹਜ਼ਾਰ ਦਾ ਹੁੰਦਾ। ਪੰਦਰਾਂ ਹਜ਼ਾਰ ਰੁਪਇਆ ਦੇ ਕੇ ਤੁਸੀਂ ਪੂਰਾ ਦਿਨ ਜਿੱਥੋਂ ਮਰਜ਼ੀ ਚੜ੍ਹ ਜਾਓ, ਜਿੱਥੋਂ ਮਰਜ਼ੀ ਉਤਰ ਜਾਓ, ਐਵੇਂ ਹੁੰਦਾ। ਪਹਿਲਾਂ ਨਾ ਜਿੱਥੋਂ ਦੀ ਜੀ ਕਰਦਾ ਸੀ ਅਸੀਂ ਉੱਡੇ ਫਿਰਦੇ ਸੀ ਮੈਂ ਤੇ ਖੁਸ਼ੀ। ਹੁਣ ਸਾਨੂੰ ਸਟਾਲਰ ਦੇਖਣਾ ਪੈਂਦਾ ਵੀ ਰਣਜਿੰਦ ਦਾ ਸਟਾਲਰ ਕਿਹੜੇ ਪਾਸਿਓਂ ਲੰਘੂਗਾ, ਵੀ ਉਹ ਪਾਸੇ ਕ੍ਰਾਸ ਕਰਾਂਗੇ। ਐਸਕੇਲੇਟਰ ਯੂਜ਼ ਕਰਨੋਂ ਹਟ ਗਏ ਸਟੇਸ਼ਨ ਦੇ, ਹੋਰ ਸਾਰੇ ਤੇ ਲਿਫਟ ਯੂਜ਼ ਕਰਦੇ ਆ। ਝੰਡੀਆਂ ਛਾਪੀਆਂ ਹੋਈਆਂ ਸੜਕ ਤੇ। ਹੁਣ ਅਸੀਂ ਦਿਖਾ ਕੇ ਲਿਆਉਣੇ ਆ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਸਟਰੀਟ ਤੋਂ, ਸਭ ਤੋਂ ਮਹਿੰਗੀਆਂ ਜਿੰਨੀਆਂ ਦੁਨੀਆ ਦੀਆਂ ਗਲੀਆਂ ਉਹਨਾਂ ਚੋਂ ਇੱਕ। ਇੱਧਰ ਹੀ ਸੀ ਖੁਸ਼ੀ ਹੈ ਨਾ, ਬਨਹੌਫ ਸਟਰੀਟ ਹੈ ਜਿਹੜੀ।
ਹਾਂਜੀ। ਮੰਮੀ ਹੋਰਾਂ ਦੀ ਇੱਕ ਫਨੀ ਗੱਲ ਦੱਸਾਂ ਤੁਹਾਨੂੰ? ਕਹਿੰਦੇ ਕਿੰਨੇ ਬ- ਅਹ ਬਜ਼ੁਰਗ ਬਜ਼ੁਰਗ ਨੇ ਆਪਣੇ ਨਾਲੋਂ ਵੀ ਐ ਭੱਜੇ ਫਿਰਦੇ ਨੇ।
ਕਿੰਨਾਂ ਨੂੰ ਕਹਿੰਦੇ?
ਉਹ ਅੱਗੇ ਜਾਂਦੇ ਸੀ, ਕਹਿੰਦੇ ਕਿੰਨੇ ਬਜ਼ੁਰਗ ਨੇ ਐ ਭੱਜੇ ਫਿਰਦੇ ਨੇ, ਕਹਿੰਦੇ ਨੱਬੇ ਨੱਬੇ ਅੱਸੀ ਅੱਸੀ ਸਾਲਾਂ ਦੇ ਨੇ, ਆਪਾਂ ਪੰਜਾਹ ਸੱਠ ਸਾਲਾਂ ਦੇ ਐ।
ਹਾਂ, ਨਾਲੇ ਕਹੇ ਦੇਖ ਲਓ ਇਹ ਖਾਂਦੇ ਬਰਗਰ ਨੇ, ਤੁਸੀਂ ਕਹਿੰਦੇ ਰੋਟੀਆਂ 'ਚ ਬਾਹਲੀ ਜਾਨ ਆ, ਆਪਾਂ ਰੋਟੀਆਂ ਖਾਂਦੇ ਆ।
ਸਹੀ ਹੈ।
ਹੈਂ, ਸਿਹਤ ਦਾ ਰਾਜ ਆ ਜੀ। ਸਿਹਤਾਂ ਇਹਨਾਂ ਦੀਆਂ ਤਕੜੀਆਂ ਤਾਂ ਐ, ਸੈਰਾਂ ਕਰਦੇ ਆ, ਖਾਣ ਪੀਣਾ ਆਪਣੇ ਨਾਲੋਂ ਵਧੀਆ, ਵਾਤਾਵਰਨ ਵਧੀਆ। ਆਹ ਦੇਖੋ
ਇਹ ਹੁਣ ਘੱਟੋ ਘੱਟ ਨੱਬੇ ਸਾਲ ਦੇ ਹੋਣ।
ਨੱਬੇ ਸਾਲ ਦੇ ਹੋਣੇ ਘੱਟੋ ਘੱਟ, ਨੱਬੇ ਨੱਬੇ ਸਾਲ ਦੇ ਇੱਥੇ ਐਨ ਟਹਿਲਦੇ ਫਿਰਦੇ ਆ। ਹੈਰਾਨ ਹੁੰਦੇ ਆ ਡੈਡੀ ਹੁਣੀ ਦੇਖ ਕੇ ਵੀ ਯਾਰ ਆਪਣੇ ਵਾਲੇ ਆਪਣੇ ਵਾਲੇ ਤਾਂ ਸੱਠ ਤੋਂ ਬਾਅਦ ਜਾ ਕੇ ਸਰੈਂਡਰ ਕਰ ਦਿੰਦੇ ਆ।
ਆਪਣੇ ਮੈਨੂੰ ਲੱਗਦਾ ਹੈ ਅੱਸੀ ਸਾਲ ਦੇ ਤਾਂ ਆਪਣੇ ਮੰਜੇ ਤੇ ਹੁੰਦੇ ਆ, ਅੱਸੀ ਸਾਲ ਦੇ ਆਪਣੇ ਮੰਜੇ ਤੇ।
ਹਾਂਜੀ, ਹਾਂ, ਅੱਸੀ ਸਾਲ ਦੇ ਜਾਂ ਸੱਠ ਸੱਠ ਤੋਂ ਬਾਅਦ ਬਸ ਸੱਥ 'ਚ ਤਾਸ਼ ਕੁੱਟਣ ਲੱਗ ਜਾਂਦੇ ਆ ਵੀ ਹਾਂ ਵੀ ਸੱਥ 'ਚ ਬਹਿ ਜਾਓ ਬਸ, ਆਪਾਂ ਤਾਂ ਹੋ ਗਿਆ ਕੰਮ।
ਪਰ ਹੁਣ ਤਾਂ ਥੋੜਾ ਜਿਹਾ ਫਰਕ ਹੈ ਪਹਿਲਾਂ ਨਾਲੋਂ, ਜਿਵੇਂ ਬਾਹਰ ਬੂਰ ਜਾਣ ਲੱਗ ਗਏ ਸਾਰੇ, ਹਰੇਕ ਦਾ ਜਵਾਕ ਅੱਜ ਕੱਲ ਕੈਨੇਡਾ।
ਹੂੰ ਆਹਾ ਟਮਾਟਰ ਬੜੇ ਮਜ਼ੇਦਾਰ, ਮੰਮਾ ਟਮਾਟਰ ਬੜੇ ਮਜ਼ੇਦਾਰ। ਆ ਬੜਾ ਚੱਲਿਆ ਅੱਜ ਕੱਲ। ਆਹਾ ਟਮਾਟਰ ਬੜੇ ਮਜ਼ੇਦਾਰ, ਮੰਮਾ ਟਮਾਟਰ ਬੜੇ ਮਜ਼ੇਦਾਰ, ਹਨਾ ਜਿੰਦ? ਜ਼ੁਰਿਕ ਸ਼ਹਿਰ ਦੀਆਂ ਜਿਹੜੀਆਂ ਮੇਨ ਸਟਰੀਟਸ ਹੈ, ਉਹਨਾਂ 'ਚ ਤਾਂ ਸਾਰਾ ਮਤਲਬ ਸ਼ਾਪਿੰਗ ਵਾਲਾ ਬਣਿਆ ਹੋਇਆ, ਤੇ ਉਸ ਤੋਂ ਬਿਨਾਂ ਇਹੋ ਜਿਹੀਆਂ ਕੁਝ ਗਲੀਆਂ ਵੀ ਹੈ ਜਿੱਥੇ ਸਮਰ ਦੇ ਟਾਈਮ ਨਾ ਲੋਕ ਇੱਥੇ ਬਹੁਤ ਤੁਰਨ ਫਿਰਨ ਆਉਂਦੇ ਆ ਸੈਰ ਸਪਾਟੇ ਦੇ। ਬਾਹਰੇ ਫਿਰ ਆ ਕੈਫੇ ਵਗੈਰਾ ਬਣੇ ਹੁੰਦੇ ਆ, ਰੈਸਟੋਰੈਂਟਸ ਬਣੇ ਆ ਹਨਾ, ਤੇ ਇਹਨਾਂ ਤੇ ਲੋਕ ਬਾਹਰੇ ਬੈਠ ਜਾਂਦੇ ਆ। ਇਸ ਤਰ੍ਹਾਂ ਦਾ ਕੁਛ ਗਲੀਆਂ ਨੇ, ਅੱਗੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਸਾਰੀਆਂ। ਦੇਖੋ ਕਿੰਨਾ ਸੋਹਣਾ ਲੱਗਦਾ। ਸਮਰ ਯੂਰਪੀਅਨ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਤੇ ਇਹਦਾ ਇਹ ਦਿਨ ਭਾਲਦੇ ਆ, ਤਾਂ ਹੀ ਕਰਕੇ ਨਾ ਇੰਡੀਆ ਜਾਂ ਆਪਣੇ ਏਸ਼ੀਅਨ ਮੁਲਕਾਂ 'ਚ ਆ ਜਾਂਦੇ ਆ ਠੰਡ 'ਚ, ਕਿਉਂਕਿ ਤਾਂ ਬਰਫਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਠੰਡ 'ਚ।
ਆਜੋ ਆਜੋ ਪਾਪਾ, ਪਾਪਾ ਔਨ ਡਿਊਟੀ ਹੋ ਗਏ ਹੁਣ ਬੱਚੇ ਦੀ ਟੇਕ ਕੇਅਰ ਲਈ। ਰਣਜਿੰਦ ਨੂੰ ਸਾਰੇ ਹੀ ਚਾਹੀਦੇ ਨੇ, ਪਾਪਾ, ਮੰਮਾ, ਨਾਨਾ, ਨਾਨੀ, ਸਾਰਿਆਂ ਨਾਲ ਐ ਰਹਿਣਾ ਵੀ ਸਭ ਨਾਲ ਖੇਡਣਾ ਹੈ ਨਾ।
ਹਾਂਜੀ, ਪਰ ਇਹ ਹੈ ਵੀ ਮੋਸਟਲੀ ਅਸੀਂ ਸੋਚਿਆ ਨਾ ਵੀ ਹੁਣ ਦੋ ਕੁ ਮਹੀਨੇ ਅਗਲੇ ਯੂਰਪ 'ਚ ਰਹਾਂਗੇ, ਸਪੇਨ, ਪੁਰਤਗਾਲ, ਜਰਮਨ, ਇਹ ਸਾਰੇ ਦੇਸ਼ ਘੁੰਮਾਂਗੇ। ਇੱਥੇ ਘੁੰਮਣਾ ਥੋੜ੍ਹਾ ਜਿਹਾ ਸੌਖਾ ਹੈ। ਇੱਕ ਤਾਂ ਇਹ ਆ ਵੀ ਵੈਦਰ ਵਧੀਆ ਹੈਗਾ, ਹਾਂਜੀ, ਸੇਫ ਵੀ ਆ,
ਵੈਦਰ ਵੀ ਵਧੀਆ, ਸੇਫ ਵੀ ਆ, ਔਰ ਬੇਬੀ ਨਾਲ ਟਰੈਵਲ ਕਰਨਾ ਵੀ ਬਹੁਤ ਸੌਖਾ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਹਰ ਜਗ੍ਹਾ ਤੇ ਸਟਾਲਰ ਲਈ ਮਤਲਬ ਵਧੀਆ ਵੇ ਬਣੇ ਹੋਏ ਆ, ਬੰਦਾ ਈਜ਼ੀਲੀ ਘੁੰਮ ਸਕਦਾ।
ਈਜ਼ੀ ਆ। ਹਾਂਜੀ, ਤੇ ਉਦੋਂ ਬਾਅਦ 'ਚ ਫਿਰ ਜਿਹੜਾ ਐਡਵੈਂਚਰ ਹੈ ਆਪਣਾ, ਉਹ ਫਿਰ ਉਦੋਂ ਬਾਅਦ 'ਚ ਸ਼ੁਰੂ ਕਰਾਂਗੇ। ਅਫਰੀਕਾ ਅਫਰੂਕਾ ਜੇ ਦੁਬਾਰੇ ਵੀ ਜਾਣਾ ਜਦੋਂ ਰਣਜਨ ਥੋੜੀ ਵੱਡੀ ਹੋ ਗਈ।
ਜਦੋਂ ਥੋੜੇ ਜਿਹੇ ਵੱਡੇ ਹੋ ਗਏ।
ਆ ਜਾ ਨਾਲ ਨਾਲ
ਉਹ ਚੀ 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 ਸਟਾਰਟ ਹੋ ਗਈ, ਚਲੋ ਚਲੋ ਪਾਪਾ।
ਕਹਿੰਦੇ ਚੀ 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 ਸਟਾਰਟ ਕਰਤੀ,
ਰਿਪਨ ਰਿਪਨ ਥੋੜਾ ਜਿਹਾ ਟਾਈਮ ਖੜੇ ਸੀਗੇ ਵੀ ਖੜ ਕੇ ਗੱਲ ਕਰਦੇ ਆ, ਨਾਲ ਦੀ ਨਾਲ ਚੂੰ ਚੂੰ ਕਰਨਾ ਸ਼ੁਰੂ ਕਰਤਾ ਵੀ ਚਲੋ ਹੁਣ ਤੋਰੋ ਮੈਨੂੰ। ਆਹ ਵਧੀਆ ਹੋ ਗਿਆ, ਸਟਰੀਟ 'ਚ ਬਹੁਤ ਜ਼ਿਆਦੇ ਆ ਝੰਡੇ ਜਿਹੇ ਲੱਗੇ ਹੋਏ ਨੇ, ਹੁਣ ਇਹਨਾਂ ਨੂੰ ਦੇਖੀ ਜਾਣਾ।
ਕਲਰਫੁਲ।
ਹਾਂਜੀ,
ਇਹ ਸ਼ਾਪਸ ਆਉਣ ਲੱਗੀਆਂ ਸੋਵੀਨੀਅਰਸ ਦੀਆਂ। ਖੁਸ਼ੀ, ਆਪਾਂ ਆਪਣੇ ਸਬਸਕ੍ਰਾਈਬਰ ਨੂੰ ਵੀ ਲੈਣਾ ਹੈ ਕੁਛ ਨਾ ਕੁਛ, ਲੱਕੀ ਸਬਸਕ੍ਰਾਈਬਰ ਜਿਨ੍ਹਾਂ ਨੇ ਕਿਹਾ ਸੀ ਸਵਿਟਜ਼ਰਲੈਂਡ ਜਾਓਗੇ।
ਮੈਗਨੇਟਸ ਤਾਂ ਮੈਨੂੰ ਐਂ ਵੀ ਐਂ ਸੋਚਣਗੇ ਮੈਗਨੇਟਸ ਹਨਾ, ਕੁਛ ਹੋਰ ਦੇਖ ਲਾਂਗੇ ਸੋਹਣਾ ਜਿਹਾ ਕੁਛ।
ਅੱਜ ਤਾਂ ਬਹੁਤ ਦਿਨ ਪਏ, ਅੱਜ ਤਾਂ ਦਸ ਦਿਨ ਆਪਾਂ ਇੱਥੇ ਹੋਰ ਰਹਿਣਾ।
ਹਾਂ, ਆਪਣੇ ਕੋਲੇ ਮੋਰ ਦੈਨ ਵਨ ਵੀਕ ਹੈਗਾ ਹਜੇ।
ਹਾਂਜੀ,
ਜੋ ਵੀ ਸਾਨੂੰ ਸੋਹਣਾ ਲੱਗਿਆ, ਪਸੰਦ ਆਇਆ, ਉਹ ਚੀਜ਼ ਲਵਾਂਗੇ।
ਅੱਜ ਤਾਂ
ਚਾਕਲੇਟਸ ਤਾਂ ਮੈਂ ਸੋਚੀ ਹੀ ਸੀਗੀਆਂ ਕਿ ਸਵਿਟਜ਼ਰਲੈਂਡ ਦੀਆਂ ਵੀ ਚਾਕਲੇਟਸ ਬਹੁਤ ਮਸ਼ਹੂਰ ਨੇ, ਕਿ ਇੱਕ ਚਾਕਲੇਟਸ ਲੈ ਲਾਂਗੇ, ਬਾਕੀ ਇੱਕ ਦੋ ਚੀਜ਼ਾਂ ਹੋਰ ਲੈ ਲਾਂਗੇ।
ਹੂੰ ਚਲੋ ਡਿਸਾਈਡ ਕਰ ਲਾਂਗੇ, ਅਜੇ ਤਾਂ ਲੰਬਾ ਟਾਈਮ ਹੈ ਇੱਥੇ ਸਾਡੇ ਕੋਲ। ਡੈਡੀ ਹੁਣੇ ਇਹ ਦੇਖ ਕੇ ਇੱਥੇ ਹੈਰਾਨ ਹੋ ਰਹੇ ਆ, ਕਹਿੰਦੇ ਵੀ ਕਾਨੂੰਨ ਯਾਰ ਕਿੰਨੇ ਵਧੀਆ ਨੇ, ਕਹਿੰਦੇ ਗੱਡੀਆਂ ਖੜੀਆਂ ਨੇ ਬੰਦਿਆਂ ਨੂੰ ਲੰਘਣ ਨੂੰ ਇੱਥੇ, ਕਹਿੰਦੇ ਆਪਣੇ ਖੁੱਚਾਂ 'ਚ ਲਿਆ ਕੇ ਮਾਰਦਾ ਕੋਈ ਨਾ ਕੋਈ। ਤੇ ਜਦੋਂ ਬੰਦਾ ਨਾ ਪਹਿਲੀ ਵਾਰ ਪੰਜਾਬ ਤੋਂ ਜਾਂ ਇੰਡੀਆ ਤੋਂ ਆਪਣੇ ਇੱਥੇ ਆਉਂਦਾ ਹੈਗਾ, ਇਹਨਾਂ ਦੇਸ਼ਾਂ 'ਚ ਜਾ ਕੇ, ਖੈਰ ਇਹ ਤਾਂ ਵਧੀਆ ਹੈ, ਕਾਨੂੰਨ ਇੱਥੇ ਵਧੀਆ ਬਣੇ ਹੋਏ ਆ ਹਨਾ, ਤੇ ਉਹ ਚੀਜ਼ਾਂ ਨੂੰ ਬੰਦਾ ਕਰਦਾ ਹੈਗਾ ਯਾਰ ਆਬਵੀਅਸਲੀ ਦੇਖ ਕੇ ਵੀ ਯਾਰ ਕਿੰਨਾ ਵਧੀਆ। ਜਾਂ ਕਹੀਂ ਜਾਂਦਾ ਮੈਨੂੰ ਸਫਾਈ ਕਿੰਨੀ ਹੈ ਯਾਰ, ਕਹਿੰਦਾ ਕੋਈ ਕਾਗਜ਼ ਵੀ ਨਹੀਂ ਡਿੱਗਿਆ ਮਿਲਦਾ। ਤੇ ਇਹ ਚੀਜ਼ਾਂ ਦੁਨੀਆ ਨਾਲੋਂ ਅਲੱਗ ਤਾਂ ਹੈਗਾ, ਤੇ ਜੇ ਇਹਨਾਂ ਨੇ ਸਾਂਭ ਸੰਭਾਲ ਕੇ ਥੋੜਾ ਜਿਹਾ ਰੱਖਿਆ ਹੋਇਆ ਕੇਅਰ ਹੈ ਨਾ, ਇਮਾਨਦਾਰੀ ਹੈ, ਕਿਤੇ ਕੋਈ ਚੀਜ਼ ਪਈ ਰਹੇ ਤੇ ਤਾਂ ਕੋਈ ਚੋਰੀ ਨਹੀਂ, ਕੋਈ ਕੁਛ ਨਹੀਂ।
ਇਮਾਨਦਾਰੀ ਵੀ ਹੈ, ਜਿਵੇਂ ਟਿਕਟ ਨਹੀਂ ਚੈੱਕ ਕਰਦੇ।
ਇਹ ਸਾਰੀਆਂ ਚੀਜ਼ਾਂ ਦੇਖ ਕੇ ਬੰਦੇ ਨੂੰ ਫੀਲ ਤਾਂ ਆਉਂਦਾ ਹੈਗਾ। ਇਹ ਅਸੀਂ ਪਹੁੰਚ ਗਏ ਜੀ ਵਿਊ ਪੁਆਇੰਟ ਦੇ ਉੱਪਰ, ਜਿੱਥੋਂ ਜ਼ੁਰਿਕ ਦਾ ਇੱਕ ਹਿੱਸਾ ਸਾਰਾ ਦਿਖਦਾ ਹੈਗਾ। ਤੇ ਉੱਪਰਲੇ ਪਾਸੇ ਕਾਫੀ ਲੋਕ ਇੱਥੇ, ਮੋਸਟਲੀ ਜਿੰਨੇ ਟੂਰਿਸਟ ਆ ਉਹ ਸਾਰੇ ਆਹ ਹਿੱਸਾ ਦੇਖਣ ਇੱਥੇ ਫੋਟੋਗ੍ਰਾਫੀ ਕਰਨ ਪੱਕਾ ਹੀ ਆਉਂਦੇ ਆ। ਤੇ ਇਹੋ ਜਿਹਾ ਕੁਛ ਉੱਪਰਲੇ ਪਾਸੇ ਬਣਿਆ ਹੋਇਆ। ਪਾਣੀ ਸਵਿਟਜ਼ਰਲੈਂਡ 'ਚ ਤੁਸੀਂ ਕਿਤੇ ਵੀ ਜਾਓਗੇ ਫ੍ਰੀ ਮਿਲੂਗਾ ਤੁਹਾਨੂੰ, ਫਾਊਂਟੇਨ ਇਹੋ ਜਿਹੇ ਬਣੇ ਹੋਏ ਆ, ਸਿੱਧਾ ਇਹ ਪਹਾੜਾਂ ਤੋਂ ਪਾਣੀ ਆਉਂਦਾ, ਤੁਸੀਂ ਇਹਨਾਂ ਨੂੰ ਪਾਣੀ ਨੂੰ ਪੀ ਸਕਦੇ ਹੋ, ਪੀਣ ਪੀਣ ਯੋਗ ਹੁੰਦਾ ਹੈ। ਤੇ ਹੁਣ ਮੈਂ ਤੁਹਾਨੂੰ ਵਿਊ ਪੁਆਇੰਟ ਦਿਖਾਦਾ ਕੁਛ ਇਹੋ ਜਿਹਾ। ਮੈਨੂੰ ਨਾ ਮੇਰਾ ਇੱਕ ਦੋਸਤ ਕਹਿੰਦਾ, ਖੁਸ਼ੀ, ਕਹਿੰਦਾ ਤੇਰੇ ਕੋਲੇ ਫੋਨ ਦਾ ਮਤਲਬ ਕੁਆਲਿਟੀ ਤਾਂ ਵਧੀਆ, ਕਹਿੰਦਾ ਪਹਿਲਾਂ ਤੇਰੇ ਫੋਨ 'ਚ ਵਧੀਆ ਸ਼ੇਕ ਨਹੀਂ ਹੁੰਦੀ ਸੀ ਵੀਡੀਓ, ਕਹਿੰਦਾ ਹੁਣ ਸ਼ੇਕ ਕਾਹਤੋਂ ਹੋਣ ਲੱਗ ਗਈ ਵੀਡੀਓ, ਮਤਲਬ ਥੋੜੇ ਦਿਨਾਂ ਦੀ। ਮੈਂ ਕਿਹਾ ਵੀਡੀਓ ਨਹੀਂ ਸ਼ੇਕ ਹੁੰਦੀ, ਮੰਮੀ ਡੈਡੀ ਉਹ ਪਾਸੇ ਮਾਰ ਮਾਰ ਤੁਰਦੇ ਆ, ਕਦੇ ਗੋਡਿਆਂ ਨਾਲ ਉੱਚਾ, ਕਦੇ ਨੀਵਾਂ, ਕਦੇ ਇੱਧਰ ਕਦੇ ਉੱਧਰ, ਉਹ ਫਿਰ ਐਂ ਲੱਗਦਾ ਵੀ ਵੀਡੀਓ ਹੱਲੀ ਜਾਂਦੀ ਆ। ਬਜ਼ੁਰਗਾਂ ਨਾਲ ਅਸੀਂ ਵੀ ਐਂ ਕਰਿਆ ਕਰਾਂਗੇ। ਮੈਂ ਮਜ਼ਾਕ ਨਹੀਂ ਉਡਾ ਰਿਹਾ ਵੈਸੇ, ਮੈਨੂੰ ਉਹਨੇ ਸੱਚੀ ਪੁੱਛਿਆ ਸੀ ਕੁਐਸਚਨ। ਲਓ ਜੀ, ਤੇ ਹੁਣ ਤੁਹਾਨੂੰ ਦਿਖਾ ਦਈਏ, ਇਹ ਵਿਊ ਪੁਆਇੰਟ ਆ, ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ। ਆਪਾਂ ਵੀ ਸਵਿਟਜ਼ਰਲੈਂਡ ਦੇ ਪਹਾੜਾਂ ਵਾਲਾ ਪਾਣੀ ਪੀ ਲਈਏ। ਟਰੀ।
ਹੂੰ ਉਹ ਕੀ ਹੈਗਾ? ਉਹ ਕੀ ਹੈ? ਆਸ਼ੀ ਟ੍ਰੇਨ ਕਿੱਥੇ ਜਾਂਦੀ ਹੈ? ਟ੍ਰੇਨ ਕਿੱਥੇ ਜਾਂਦੀ ਹੈ? ਉਹ ਜੀ। ਸ਼ਹਿਰ ਦੇ ਜਿਹੜੇ ਹਿੱਸੇ 'ਚ ਅਸੀਂ ਹੁਣ ਆ ਨਾ, ਤੇ ਇਹਨੂੰ ਓਲਡ ਜ਼ੁਰਿਕ ਬੋਲਦੇ ਆ, ਤੇ ਇੱਥੇ ਸਾਨੂੰ ਤੁਹਾਨੂੰ ਕਾਫੀ ਸਾਰੇ ਪੁਰਾਣੇ ਘਰ, ਪੁਰਾਣੇ ਰੈਸਟੋਰੈਂਟ, ਕੈਫੇ, ਪੁਰਾਣੀਆਂ ਦੁਕਾਨਾਂ, ਉਹ ਸਾਰੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇਹ ਵੀ ਕਾਫੀ ਵਧੀਆ ਦੇਖਣ ਵਾਲਾ ਹੈ। ਤੇ ਇਹਦੇ 'ਚ ਇੱਕ ਦੋ ਜਿਹੜੀਆਂ ਪਲੇਸਿਸ ਆ, ਵਿਊ ਪੁਆਇੰਟ ਇੱਥੇ ਦੇਖਣ ਵਾਲੇ ਆ, ਜਿਹਦੇ ਕਰਕੇ ਅਸੀਂ ਦੇਖਣ ਦੇ ਲਈ ਆਏ ਆ। ਤੇ ਇੱਥੇ ਡੈਡੀ ਹੁਣਾਂ ਨੂੰ ਦਿਖਾ ਰਹੇ ਆ ਕਿਵੇਂ ਤਿੰਨ ਤਿੰਨ ਸੌ, ਚਾਰ ਚਾਰ ਸੌ ਸਾਲ ਪੁਰਾਣੇ ਘਰ ਹੈ, ਕਹਿੰਦੇ ਲੋਕਾਂ ਨੇ ਮਤਲਬ ਕਿਵੇਂ ਅੱਜ ਵੀ ਸਾਂਭ ਕੇ ਰੱਖੇ ਹੋਏ ਆ। ਤੇ ਵੈਸੇ ਤਾਂ ਇਟਲੀ ਦੇ ਵਿੱਚ ਅਸੀਂ ਦੇਖਿਆ ਸੀਗਾ ਤੇ ਇੱਕ ਦੋ ਸ਼ਹਿਰਾਂ 'ਚ ਤੇ ਬਹੁਤ ਸਾਰੀਆਂ ਪੁਰਾਣੀਆਂ, ਇਟਲੀ 'ਚ ਬਹੁਤ ਪੁਰਾਣੇ ਘਰ ਦੇਖਣ ਨੂੰ ਮਿਲ ਜਾਂਦੇ ਆ। ਪਰ ਯੂਰਪ 'ਚ ਵੈਸੇ ਮੈਂ ਸਪੈਸੀਫਿਕ ਕੋਈ ਕੰਟਰੀ ਦਾ ਨਾਮ ਨਹੀਂ ਲੈਂਦਾ, ਜਿਹੜੇ ਮਰਜ਼ੀ ਯੂਰਪ ਦੇ ਹਿੱਸੇ 'ਚ ਵਗ ਜਾਓ, ਮੋਸਟਲੀ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ ਪੁਰਾਣੀਆਂ ਦੇਖਣ ਨੂੰ। ਹੁਣ ਕੁਛ ਖਾਣ ਪੀਣ ਚੱਲੇ ਆ ਜੀ। ਸਾਹਮਣੇ ਮੈਕਡੀ ਸਾਨੂੰ ਦਿਖ ਰਿਹਾ, ਤੇ ਮੈਂ ਮੰਮੀ ਡੈਡੀ ਨੂੰ ਕਿਹਾ, ਮੈਂ ਕਿਹਾ ਬਰਗਰ ਬੁਰਗਰ ਖਾ ਲਓ ਇੱਥੇ, ਮੈਂ ਕਿਹਾ ਰੋਟੀਆਂ ਤਾਂ ਘਰੇ ਆਪਾਂ ਆਲਵੇਜ਼ ਹੀ ਖਾਂਦੇ ਆ, ਤੇ ਕੁਛ ਮੈਂ ਕਿਹਾ ਇੱਥੇ ਜਿੰਨੇ ਦਿਨ ਇੱਥੇ ਹੈਗੇ ਅੰਗਰੇਜ਼ਾਂ ਦਾ ਫੂਡ ਟਰਾਈ ਕਰੀਏ, ਨਵਾਂ ਨਵਾਂ ਖਾਈਏ। ਕਿਉਂ ਖੁਸ਼ੀ?
ਮੰਮੀ ਹੋਰੀ ਤੇ ਇੱਥੇ ਆ ਕੇ ਵੀ ਕਹੀ ਜਾਂਦੇ ਸੀ, ਕਹਿੰਦੇ ਇੱਥੇ ਰੋਟੀ ਸਬਜ਼ੀ ਨਹੀਂ ਮਿਲਦੀ।
ਮੈਂ ਕਿਹਾ ਰੋਟੀ ਸਬਜ਼ੀ ਵੀ ਮਿਲਦੀ ਹੈ, ਇੰਡੀਅਨ ਰੈਸਟੋਰੈਂਟ ਵੀ ਹੈਗੇ, ਪਰ ਖਾਓ ਆਹ ਵਧੀਆ, ਉਹ ਤਾਂ ਕਿੱਦੇ ਨੇ ਖਾਂਦੀ ਆਏ ਹੋ।
ਮੈਂ ਕਿਹਾ ਰੋਟੀ ਤਾਂ
ਚਲਿਏ,
ਇੱਕ ਅੱਧਾ ਦਿਨ ਤਾਂ ਨਹੀਂ ਖਾ ਲੈਣੇ ਚਾਹੀਦੇ, ਮੇਰਾ ਤਾਂ ਆਪ ਜੀ ਕਰੀ ਜਾਂਦਾ ਸੀ ਦੇਖ ਕੇ।
ਚਲੋ। ਹਾਂਜੀ, ਕੀ ਕੁਛ ਕਰਤਾ ਮੰਮਾ?
ਮੈਂ ਤਾਂ ਸਾਰਿਆਂ ਲਈ ਮੀਲ ਬਣਾਤੀ ਐ ਟੂ ਬਾਸਕਟ।
ਕਰ ਦੋ ਕਰ ਦੋ ਆਰਡਰ।
ਠੀਕ ਹੈ, ਆਹ ਦੇਖਿਓ ਸਾਰਿਆਂ ਲਈ ਮੀਲ ਹੈ, ਵਿਊ ਮਾਈ ਬਾਸਕਟ ਦੇਖ ਲਓ ਤੁਸੀਂ, ਸਹੀ ਹੈ।
ਬਸ ਸਹੀ ਹੈ, ਸਹੀ ਹੈ।
ਟੋਟਲ ਹੋ ਗਏ
ਇੱਥੇ ਘਰੇ ਵੀ ਇਹਦਾ ਹਾਈ ਕੋਰਟ ਦਾ ਚੱਲਦਾ ਹੁੰਦਾ ਆਰਡਰ, ਇੱਥੇ ਵੀ ਹਾਈ ਕੋਰਟ ਦਾ ਹੀ ਚੱਲਣਾ ਜੀ, ਵੀ ਕੀ ਕੀ ਖਾਣਾ ਹੈਗਾ।
ਕੰਪਲੀਟ ਮਾਈ ਆਰਡਰ।
ਫਰਾਈਜ਼ ਖੁਸ਼ੀ ਜਿਹੜੀਆਂ ਬੈਲਜੀਅਮ 'ਚ ਖਾਂਦੇ ਸੀ ਆਪਾਂ, ਉਹ ਬੜੀਆਂ ਸਵਾਦ ਸੀ ਨਾ ਮੈਨੂੰ ਲੱਗਦਾ।
ਬਹੁਤ ਸਵਾਦ ਸੀ, ਆਪਾਂ ਉਹ ਵੀ ਆਰਡਰ ਕੀਤੇ ਨੇ।
ਉਹ ਵੀ ਆਰਡਰ ਕੀਤੀਆਂ? ਅੱਛਾ, ਆ ਗਈਆਂ।
ਓਏ ਹੋਏ
ਬੈਲਜੀਅਮ 'ਚ ਨਾ ਅਸੀਂ ਇਹੋ ਜਿਹੀਆਂ ਫਰਾਈਜ਼ ਖਾਂਦੇ ਹੁੰਦੇ ਸੀ, ਇੰਨੀਆਂ ਇੰਨੀਆਂ ਮੋਟੀਆਂ, ਵਰਲਡ ਫੇਮਸ ਨੇ ਬੈਲਜੀਅਮ ਵਾਲੀਆਂ।
ਹਾਂਜੀ, ਪਰ ਉਹ ਇਸ ਤੋਂ ਵੀ ਵੱਡੀਆਂ ਸੀ ਰਿਪਨ।
ਤੇ ਅਸੀਂ ਮੰਗਾਇਆ ਨਾਲ ਚਿਕਨ ਨਗਟਸ ਨੇ, ਮੰਮੀ ਡੈਡੀ ਨੂੰ ਬਰਗਰ ਨੇ ਇਹਨਾਂ ਦੇ ਅਲੱਗ, ਵੈਜੀਟੇਬਲ ਵੈਜੀਟੇਰੀਅਨ ਖੁਸ਼ੀ ਦਾ ਬਰਗਰ ਹੈ, ਤੇ ਇਹੋ ਜਿਹਾ ਕੁਛ ਸਮਾਨ ਹੈ ਜੀ।
ਸਾਡਾ ਕ੍ਰਿਸਪੀ ਵਨ।
ਡੈਡੀ ਹੁਣ ਨੇ ਆ ਖਾ ਕੇ ਫਿਰ ਕਹਿੰਦੇ ਰੋਟੀ ਬਿਨਾਂ ਸਬਰ ਨਹੀਂ, ਰੋਟੀ ਵਾਲੀ ਗੱਲ ਕਾਹਨੂੰ ਆ ਹੈਂ।
ਹੂੰ ਡੈਡੀ ਹੁਣੀ ਵੈਸੇ ਵੀ ਪਸੰਦ ਨਹੀਂ ਕਰਦੇ ਮੈਕਡੋਨਲਡਸ ਹੋਰ ਚੀਜ਼ਾਂ, ਪਰ ਸਾਨੂੰ ਐਸੀ ਜਦੋਂ ਮਤਲਬ ਅੰਗਰੇਜ਼ਾਂ ਦੀ ਦੁਨੀਆ ਚ ਆਏ ਆ ਤਾਂ ਖਾਣੇ ਦਾਣੇ ਇੱਕ ਅੱਧੀ ਵਾਰੀ ਤੋਂ ਟਰਾਈ ਕਰਕੇ ਦੇਖਣੇ ਚਾਹੀਦੇ ਆ ਨਾ।
ਵੀ ਖਵਾਈਏ। ਦਿਨ 'ਚ ਇੱਕ ਵਾਰੀ ਤਾਂ ਇਹਨਾਂ ਨੂੰ ਖਵਾਉਣੀ ਖਵਾਉਣੇ ਇਹ ਚੀਜ਼ਾਂ। ਉਧਰ ਰਣਜਿੰਦਰ ਨੇ ਰੌਲਾ ਪਾ ਰੱਖਿਆ, ਰਣਜਿੰਦਰ ਕਹਿੰਦੇ ਮੈਨੂੰ ਨਹੀਂ ਦਿੰਦੇ, ਕਹਿੰਦੇ ਤੁਸੀਂ ਇਕੱਲੇ ਇਕੱਲੇ ਖਾਈ ਜਾਂਦੇ ਆ।
ਬਾਕੀ ਨਹੀਂ, ਰਣਜਿੰਦ ਨੂੰ ਸਪੈਸ਼ਲੀ ਮੈਂ ਰੁੱਖ ਦੇ ਹੇਠਾਂ ਬਿਠਾਇਆ ਹੋਇਆ, ਉਹਨੇ ਲਾਈਕ ਕੀਤਾ ਹੋਇਆ ਆਪਣਾ ਰੁੱਖ ਉਦਾਂ ਹੀ।
ਅੱਛਾ
ਆਪਣੇ ਨੂੰ ਡੈਡੀ ਵੈਸੇ ਟੇਸਟ ਦਾ ਬਹੁਤ ਫਰਕ ਹੈ, ਅਸੀਂ ਉੱਥੇ ਵੀ ਮੈਕਡੋਨਲਡਸ ਖਾਂਦੇ ਆ, ਇੱਥੇ ਵੀ।
ਚਲੋ ਕਰੀਏ ਸ਼ੁਰੂ। ਜਿਹੜੇ ਨਾ ਇੱਥੇ ਦੇ ਜਵਾਕ ਹੈ ਨਿਆਣੇ ਯੂਰਪ ਦੇ, ਉਹ ਤੁਹਾਨੂੰ ਦਿਖਾਵਾਂ ਕਿਵੇਂ ਗਰਮੀ ਘੋਸ਼ਿਤ ਕਰੀ ਬੈਠੇ ਆ। ਜਿੰਨੇ ਫਾਊਂਟੇਨ ਚੱਲਦੇ ਹੁੰਦੇ ਆ ਨਾ, ਮਤਲਬ ਇੱਥੇ ਵੈਸੇ ਸ਼ਹਿਰ 'ਚ, ਸੋ ਪਬਲਿਕ ਏਰੀਏ ਦੇ 'ਚ ਹਨਾ, ਉਹ ਦੇਖੋ ਕਿਵੇਂ ਨਹਾਈ ਜਾਂਦੇ ਉਹਦੇ ਤੇ। ਜਮਾ ਪੂਰੀ ਗਰਮੀ ਡਿਕਲੇਅਰ ਕਰ ਰੱਖੀ ਹੈ ਨਾ ਖੁਸ਼ੀ
ਜਿਵੇਂ ਆਪਣੇ ਵਾਲੇ ਮਿੱਟੀ ਦੀ ਟਰਾਲੀ ਡਗਿਆ ਕੇ ਮਿੱਟੀ 'ਚ ਖੇਡਦੇ ਹੁੰਦੇ ਨੇ ਨਾ।
ਆਏ ਪਾਣੀ 'ਚ ਆ ਮਾਂ ਪਿਓ ਕੋਲੇ ਬੈਠੇ ਦੇਖਦੇ ਆ।
ਹੂੰ
ਥੋੜੇ ਟਾਈਮ ਬਾਅਦ ਨਹੀਂ ਪਤਾ ਰੀਸ ਲੱਗ ਜਾ ਕਰੇ ਵੀ, ਹਨਾ ਖੁਸ਼ੀ। ਸਾਡੇ ਤੇ ਵੀ ਇਹ ਟਾਈਮ ਆਉਣ ਵਾਲਾ, ਹਜੇ ਤਾਂ ਬਚਤ ਹੈ, ਫਿਰ ਐ ਨਹੀਂ ਪਤਾ ਕਹਦੇ ਕਰਨ ਸਾਹਿਬ ਹੁਣੀ ਇੱਥੇ ਨਹਾ ਕੇ ਚੱਲਾਂਗੇ।
ਓਏ ਓਏ ਗਿਆ।
ਇਹ ਸ਼ਹਿਰ ਦੀ ਮੈਨੂੰ ਲੱਗਦਾ ਕੋਈ ਹੋਰ ਜ਼ੋਨ ਆ ਗਈ ਇੱਥੇ, ਕਿਉਂਕਿ ਇੱਥੇ ਟਰੈਮ ਦਾ ਕਲਰ ਚੇਂਜ ਹੋ ਗਿਆ। ਉਧਰਲੇ ਪਾਸੇ ਟਰੈਮ ਹੋਰ ਕਲਰ ਦੀ ਸੀ, ਇਹ ਹੋਰ ਕਲਰ ਦੀ ਆ। ਇੱਕ ਬਲੂ ਸੀ ਤੇ ਇੱਕ ਇਹ ਆ। ਆਹ ਦੇਖੋ ਸਾਈਕਲ ਹੀ ਸਾਈਕਲ ਲਾਏ ਖੜੇ, ਤੇ ਇਹ ਸਾਰੇ ਰੈਂਟ ਵਾਲੇ ਆ, ਤੁਸੀਂ ਇਹਨਾਂ ਨੂੰ ਰੈਂਟ ਤੇ ਲੈ ਸਕਦੇ ਹੋ ਜਿਹੜਾ ਬੰਦਾ ਸ਼ੌਕੀਨ ਆ। ਤੇ ਇਹ ਐਪ ਆ ਕੋਈ ਪਬਲੀ ਬਾਈਕ, ਤੇ ਇਹਦੇ ਤੇ ਬਸ ਪੇ ਕਰੋ ਤੇ ਇੱਥੋਂ ਚੱਕ ਕੇ ਲੈ ਜਾਓ, ਫਿਰ ਸ਼ਹਿਰ ਜਿੱਥੇ ਮਰਜ਼ੀ ਖੜਾ ਦਿਓ। ਇਹਦੇ ਉੱਤੇ ਐਪ ਦਾ ਲੋਗੋ ਲੱਗਿਆ ਹੁੰਦਾ ਵੀ ਇੱਥੋਂ ਤੁਸੀਂ ਡਾਊਨਲੋਡ ਕਰਨੀ ਹੈ ਜਾਂ ਕਿਵੇਂ ਕਰਨਾ, ਸਾਰਾ ਦੱਸ ਦਿੰਦੇ ਆ, ਤੇ ਜਿੱਥੇ ਮਰਜ਼ੀ ਡ੍ਰੌਪ ਕਰ ਦਿਓ। ਯੂਰਪ 'ਚ ਇਹ ਆਪਸ਼ਨਸ ਤੁਹਾਨੂੰ ਵਾਧੂ ਮਿਲ ਜਾਂਦੀਆਂ ਸਾਰੇ ਕਿਤੇ।
ਪਾਣੀ ਦਾ ਯਾਰ ਨਾ ਇੱਥੇ ਕਲਰ ਦੇਖੋ ਕਿੰਨਾ ਜ਼ਿਆਦਾ ਸਾਫ਼ ਆ। ਤੇ ਇਹ ਲੋਕ ਨਾ ਨਾ ਪਾਣੀ 'ਚ ਕਾਗਜ਼, ਨਾ ਕੋਈ ਕੈਮੀਕਲ, ਨਾ ਕੁਝ ਹੋਰ, ਕੁਝ ਵੀ ਨਹੀਂ ਸਿੱਟਦੇ, ਤੇ ਤਾਂ ਹੀ ਕਰਕੇ ਨੀਲਾ ਨੀਲਾ ਇੰਨਾ ਸਾਫ਼ ਪਾਣੀ ਆ ਨਾ, ਬਹੁਤ ਜ਼ਿਆਦਾ ਸਾਫ਼।